ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਭੰਗਾਲਾ, ਤੂਤ ਭੰਗਾਲਾ ਪਿੰਡ ਬਿਲਕੁਲ ਨਜ਼ਦੀਕ ਆ, ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਇਸ ਕਰ ਦੋਸਤੋ ਆਪਾਂ ਵੀਡੀਓ ਉਦੋਂ ਬਣਾਈ ਦੀ ਆ ਵੀ ਜਦੋਂ ਮਾਲ ਸੂਇਆ ਸਵਾਇਆ ਹੋਵੇ ਜਾਂ ਕੋਈ ਗੱਭਣ ਤਿਆਰੀ ਤੇ ਪਸ਼ੂ ਹੋਵੇ, ਤੇ ਵੀਰ ਹੋਣੀ ਘਰ ਦੇ ਬਿਲਕੁਲ ਘਰੇਲੂ ਮਾਲ ਦੇ ਵਿੱਚੋਂ ਪਸ਼ੂ ਆਪਣਾ ਸੇਲ ਕਰਦੇ ਆ। ਓਨਰ ਵੀਰ ਸਰਵਣ ਸਿੰਘ ਹੋਣਾ ਦੇ ਨਾਲ ਪੂਰੀ ਆਪਾਂ ਗੱਲਬਾਤ ਕਰਾਂਗੇ। ਅੱਜ ਇਸ ਵੀਡੀਓ ਦੇ ਵਿੱਚ ਦੋ ਤੁਹਾਨੂੰ ਐਨੀਮਲ ਆਪਾਂ ਦਿਖਾਉਣੇ ਆ। ਇੱਕ ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਮੋਰਾ ਬਰੀਡ ਦੀ ਇੱਕ ਝੋਟੀ ਦਿਖਾਵਾਂਗੇ ਤੁਹਾਨੂੰ, ਪਹਿਲਾ ਸੂਆ, ਫਸਟ ਬਿਆੰਤ ਦੋਸਤੇ ਸੂਈ ਆ। ਇੱਕ ਇਧਰ ਵਹਿੜ ਤੁਹਾਨੂੰ ਆਪਾਂ ਦਿਖਾਵਾਂਗੇ, ਇਸ ਵਕਤ ਤਕਰੀਬਨ ਚੰਗੇ ਦੁੱਧ ਤੇ ਚੱਲਣ ਡਈ ਆ, ਕੋਈ ਬਾਈ ਬਾਈ ਲੀਟਰ ਤੋਂ ਪਲੱਸ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਸੋ ਝੋਟੀ ਵੀ ਚੰਗੇ ਦੁੱਧ ਤੇ ਚੱਲਣ ਡਈ ਆ। ਸੋ ਝੋਟੀ ਦਾ ਪ੍ਰੋਪਰ ਰਿਕਾਰਡ, ਪ੍ਰੋਪਰ ਡਿਟੇਲ ਜਿਹੜੀ ਆ ਉਹ ਆਪਾਂ ਵੀਰ ਸਰਵਣ ਸਿੰਘ ਹੋਣਾ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਮਗਰ ਕੱਟੀ ਆ, ਫੀਮੇਲ ਕਾਫ ਆ, ਉਹ ਵੀ ਚੰਗੇ ਬੁੱਲ ਦੀ। ਇੱਧਰ ਜਿਹੜੀ ਵਹਿੜ ਤੁਹਾਨੂੰ ਆਪਾਂ ਦਿਖਾਵਾਂਗੇ ਤੇ ਮਗਰ ਵੀ ਫੀਮੇਲ ਕਾਫ ਆ, ਠੀਕ ਆ ਜੀ। ਵੱਛੀ ਬਹੁਤ ਵਧੀਆ ਤੇ ਮਗਰ ਵੀ ਚੰਗੇ ਸੀਮਨ ਦੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਉੱਨੀ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ ਸਾਢੇ ਤਿੰਨ ਚਾਰ ਵਜੇ ਦਾ ਸਮਾਂ ਹੈ। ਸੋ ਅੱਗੇ ਮੇਰੇ ਭਰਾ ਕਿਸੇ ਨੂੰ ਵੀ ਇਹਨਾਂ ਦੋ ਨਗਾਂ ਦੇ ਵਿੱਚੋਂ ਦੋਨੋਂ ਪਸ਼ੂ ਪਸੰਦ ਆਉਣਗੇ ਤੇ ਇੱਥੇ ਆਣ ਕੇ ਜਿੰਨਾ ਦੁੱਧ ਦੱਸਿਆ ਜਾਊਗਾ ਉਹਨੇ ਦੁੱਧ ਨੂੰ ਬਿਲਕੁਲ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਨੂੰ ਯਕੀਨੀ ਬਣਾ ਲਿਓ, ਠੀਕ ਆ ਜੀ। ਬਹੁਤ ਵਧੀਆ ਚੰਗੀ ਝੋਟੀ ਦਿਖਾਵਾਂਗੇ। ਸੋ ਚੰਗੇ ਸੀਮਨ ਦੀ ਆ ਆਪ। ਇਸ ਤੋਂ ਬਾਅਦ ਜਿਹੜੀ ਅੱਗੇ ਨੈਕਸਟ ਇਹਦੇ ਤੋਂ ਜਿਹੜੀ ਕੱਟੀ ਆਈ ਆ, ਉਹ ਵੀ ਬੜੇ ਚੰਗੇ ਸੀਮਨ ਦੀ ਆ, ਠੀਕ ਆ ਜੀ। ਸੋ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ ਤੇ ਪੱਟੀ ਤੋਂ ਤਕਰੀਬਨ ਕੋਈ ਬਾਰਾਂ ਤੇਰਾਂ ਤੇਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਭੰਗਾਲੇ ਦੀ, ਠੀਕ ਆ ਜੀ। ਤੇ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਆ ਜੇ। ਕੋਟ ਬੁੱਢਾ ਵੀ ਇੱਥੋਂ ਥੋੜੀ ਦੂਰੀ ਤੇ ਆ। ਤੇ ਆਓ ਕਰਦੇ ਆ ਗੱਲਬਾਤ ਵੀਰ ਸਰਵਣ ਸਿੰਘ ਹੋਣਾ ਦੇ ਨਾਲ, ਪੁੱਛਦੇ ਆ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਰਵਣ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਵੀਰੇ ਠੀਕ ਠਾਕ ਹੈ?
ਹਾਂਜੀ ਹਾਂਜੀ ਵਧੀਆ ਮਹਾਰਾਜ।
ਅੱਛਾ ਵੀਰੇ ਸਰਵਣ, ਜਿੰਨਾ ਵੀ ਆਪਣੇ ਕੋਲ ਮਾਲ ਆ, ਚਾਹੇ ਵਹਿੜਾਂ ਦੀ ਗੱਲ ਕਰ ਲਈਏ, ਮੱਝਾਂ ਝੋਟੀਆਂ ਆਪਣੇ ਕੋਲ ਆ, ਸਾਰੇ ਘਰੇਲੂ ਪਸ਼ੂ ਹੀ ਆ, ਵਪਾਰ ਦਾ ਕੰਮ ਨਹੀਂ ਹੈਗਾ ਆਪਣਾ, ਹਨਾ।
ਘਰੇਲੂ ਘਰੇਲੂ ਜੀ। ਨਹੀਂ ਨਹੀਂ ਵਪਾਰ ਦਾ ਕੰਮ ਨਹੀਂ ਆਪਾਂ।
ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਕਦੀ ਆਪਾਂ ਬੂਰੀਆਂ ਮੱਝਾਂ ਝੋਟੀਆਂ ਇਸ ਘਰੋਂ ਵੇਚੀਆਂ ਨੇ।
ਹੂੰ। ਹਾਂ
ਤਕਰੀਬਨ ਜਦੋਂ ਮਾਲ ਬਿਲਕੁਲ ਤਿਆਰੀ ਤੇ ਹੁੰਦਾ ਜਾਂ ਫਿਰ ਪਸ਼ੂ ਤੁਹਾਡਾ ਸੋਇਆ ਸੋਇਆ ਪੂਰੇ ਪੀਕ ਤੇ ਦੁੱਧ ਚੱਲਣ ਡਿਆ ਹੁੰਦਾ, ਤੁਸੀਂ ਸੇਲ ਕਰਦੇ ਜੀ।
ਹਾਂ, ਫੇਰ ਕਰੀ ਆ ਫਿਰ।
ਠੀਕ ਆ। ਅੱਛਾ ਵੀਰੇ ਸਰਵਣ, ਅੱਜ ਦੋ ਐਨੀਮਲ ਜਿਹੜੇ ਆਪਣੇ ਕੋਲੇ ਵਿਕਾਊ ਆ, ਇੱਕ ਤਾਂ ਵਹਿੜ ਸੇਲ ਕਰਦੇ ਪਏ ਆ ਤੇ ਇੱਕ ਬਹੁਤ ਚੰਗੀ ਇੱਕ ਮੋਹਰਾ ਬਰੀਡ ਦੀ ਝੋਟੀ ਆ ਤੁਹਾਡੇ ਕੋਲ।
ਇੱਕ ਝੋਟੀ ਆ ਇਹ ਨਾ, ਜਿਹੜੀ ਝੋਟੀ ਇਹ ਹੈਗੀ ਆ ਜੁਵਰਾਜ ਬੁੱਲ ਦੀ ਆਪ ਖੁਦ, ਸਾਢੇ ਤਿੰਨਾਂ ਸਾਲਾਂ ਦੀ ਇਹ ਸੂਪੀ ਆ।
ਠੀਕ ਆ, ਠੀਕ ਆ,
ਹਾਂਜੀ, ਮਗਰ ਸੰਸਲੀਵਾਲ ਡੇਅਰੀ ਫਾਰਮ ਦੀ ਇੱਕ ਕੱਟੀ ਆ ਥਾਣੇਦਾਰ ਬੁੱਲ ਨਾਮ ਦੇ।
ਥਾਣੇਦਾਰ।
ਹਾਂ, ਤੇ ਉਹ ਜਿਹੜਾ ਮਰਜ਼ੀ ਵੀਰ ਭਰਾ, ਆਪਾਂ ਰਿਕਾਰਡ ਵੀ ਫੁੱਲ ਦਵਾਂਗੇ, ਜਿਹੜਾ ਮਰਜ਼ੀ ਵੀਰ ਭਰਾ ਆਪਦਾ ਸਰਚ ਮਾਰੇ YouTube ਤੇ।
ਠੀਕ ਆ ਵੀਰੇ, ਆ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਰਿਕਾਰਡ ਆਪਾਂ ਪ੍ਰੋਪਰ ਮੱਝ ਦਾ ਵੀ ਦਵਾਂਗੇ, ਕੱਟੀ ਦਾ ਵੀ ਦਵਾਂਗੇ।
ਠੀਕ ਆ,
ਹਾਂਜੀ, ਪਹਿਲਾ ਸੂਆ ਆਏ ਹੁਣੇ ਆਪਣੇ ਕੋਲ ਚੱਲਣ ਦੀ ਆ ਸੂਈ ਇਹ।
ਠੀਕ ਆ।
ਹਾਂਜੀ,
ਲਓ ਵੀ ਝੋਟੀ ਆਪਾਂ ਤੁਹਾਨੂੰ ਦੋਸਤੋ ਦਿਖਾਵਾਂਗੇ, ਠੀਕ ਆ ਜੀ, ਸਾਰੇ ਭਰਾਵਾਂ ਨੂੰ। ਸੋ ਹੁਣ ਆਪਣੇ ਪੀਕ ਤੇ ਚੱਲਣ ਡਈ ਆ ਝੋਟੀ ਵੀ, ਆਪਣੇ ਪੀਕ ਤੇ ਚੱਲਣ ਡਈ ਆ। ਕੱਟੀ ਬਹੁਤ ਵਧੀਆ ਸ਼ਾਨਦਾਰ ਚੰਗੇ ਬੁੱਲ ਦੀ ਆ, ਥਾਣੇਦਾਰ ਬੁੱਲ ਦੀ ਕੱਟੀ ਆ। ਸੋ ਸੁਰਿੰਦਰ ਸਨਸਨੀਵਾਲ ਭਾਈ ਦਾ ਜਿਹੜਾ ਦੋਸਤੋ ਸੀਮਨ ਬੈਂਕ ਆ, ਠੀਕ ਆ ਜੀ, ਹਰਿਆਣੇ ਦੇ ਵਿੱਚ, ਉਸ ਸੀਮ ਉਸ ਬੈਂਕ ਦੇ ਵਿੱਚ ਜਿਹੜਾ ਥਾਣੇਦਾਰ ਬੁੱਲ ਆ, ਠੀਕ ਆ ਜੀ, ਸਾਰੇ ਭਰਾ ਜਾਣਦੇ ਆ। ਅਦਰਵਾਈਜ਼ ਤੁਸੀਂ ਨੈਟ ਤੇ ਸਰਚ ਕਰਕੇ ਵੀ ਦੇਖ ਲਓਗੇ।
ਤੇ ਉਹਦਾ ਰਿਕਾਰਡ, ਉਹਦੀ ਡਿਟੇਲ ਤੁਹਾਡੇ ਸਾਹਮਣੇ ਆ ਜਾਊਗੀ। ਸੋ ਝੋਟੀ ਜੁਵਰਾਜ ਦੀ ਆ, ਬਾਕੀ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਦਿੰਨੇ ਆ। ਇੱਧਰ ਸਰਵਣ ਵੀਰੇ ਮੈਨੂੰ ਐ ਨੂੰ ਹਿੱਕ ਦਿਆ ਜੀ, ਹਾਂ ਦਿਖਾ ਦਿਓ ਅੱਗੇ ਆ ਲਾ। ਲਓ ਜੀ, ਆ ਚੈੱਕ ਕਰੋ ਇੱਕ ਵਾਰੀ ਪੁੱਠਾ ਪੱਠਾ ਝੋਟੀ ਦਾ ਚੈੱਕ ਕਰੋ। ਯੁਵਰਾਜ ਸਾਹਣ ਦੀ ਇਹ ਆਪ ਝੋਟੀ ਆ। ਇਸ ਵਕਤ ਸਾਢੇ ਕੁ ਤਿੰਨ ਸਾਲ ਦੀ ਵੀਰ ਦੱਸਣ ਡਿਆ ਵੀ ਸਾਢੇ ਕੁ ਤਿੰਨ ਸਾਲ ਦੀ ਉਮਰ ਆ ਝੋਟੀ ਦੀ। ਪਹਿਲਾ ਸੂਆ ਫਸਟ ਬਿਆੰਤ ਵਿਆਈ ਹੈ, ਠੀਕ ਆ ਜੀ। ਪਹਿਲਾ ਸੂਆ ਸੂਈ ਹੈ ਝੋਟੀ। ਵੱਡੇ ਕੱਦ ਕਾਠ ਦੇ ਵਿੱਚ, ਲੰਬਾਈ ਵੇਲ ਤੁਸੀਂ ਇੱਕ ਵਾਰੀ ਚੈੱਕ ਕਰੋ। ਛੋਟੀ ਸਿੰਗੀ ਆ, ਬਿਲਕੁਲ ਗੋਲ ਸਿੰਗ, ਛੋਟਾ ਸਿੰਗ। ਅੱਛਾ ਸਰਵਣ ਵੀਰੇ, ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਸੂਈ ਨੂੰ।
ਵੀਹ ਤੋਂ ਪੱਚੀ ਦਿਨ ਹੋ ਗਏ ਆ।
ਹਾਂਜੀ,
ਇਸ ਵਕਤ ਜਿਹੜਾ ਹੁਣ ਦੁੱਧ ਚੱਲਣ ਡਿਆ ਮੌਕੇ ਤੇ ਕਿੰਨਾ ਚਵਾ ਦਾਂਗੇ?
ਤੇਰਾਂ ਲੀਟਰ ਵੀਰ।
ਤੇਰਾਂ ਲੀਟਰ।
ਹਾਂ, ਬਿਲਕੁਲ ਠੰਡਾ ਕੀਤਾ ਇਹ ਲੀਟਰ ਵਾਲਾ, ਜਿਹਨੂੰ ਡੇਅਰੀ ਦੇ ਲਿਜਾਣਾ ਤੇਰਾਂ ਲੀਟਰ, ਉਹ ਉਦਾਂ ਦੇ ਭਾਵੇਂ ਪੰਦਰਾਂ ਕਹਿ ਕੇ ਵੀ ਆਪਾਂ ਵੇਚ ਸਕਦੇ ਹਾਂ।
ਠੀਕ ਆ ਜੀ। ਵੀ ਝੱਗ ਝੁੱਗ ਵਾਲਾ ਵਿਖਾਲਾ ਤਾਂ ਭਾਵੇਂ ਪੰਦਰਾਂ ਚੌਦਾਂ ਦਾ ਹੀ ਆ।
ਵਿਖਾਲਾ ਜੋ ਹਾਂ ਚੌਦਾਂ ਦਾ ਹੀ ਆ, ਕਿਉਂਕਿ ਆਪਣੇ ਕੋਲ ਮਸ਼ੀਨ ਆ, ਮੈਂ ਮਸ਼ੀਨ ਤੇ ਚੋਨਾ, ਉੱਤੇ ਝੱਗ ਨਹੀਂ ਹੁੰਦੀ।
ਠੀਕ ਆ, ਹਾਂ ਠੀਕ ਆ।
ਬਾਕੀ ਹੱਥੀਂ ਵੀ ਚਵਾਈ ਹੁੰਦੀ ਆ ਤੇ ਮਸ਼ੀਨ ਤੇ ਵੀ ਚੋ ਲਈਦੀ ਆ।
ਚਵਾਈ ਚੁਵਾਈ ਦੀ ਐਨ ਪੋਲੀ ਆ ਵਧੀਆ ਬਿਲਕੁਲ, ਕਿਉਂਕਿ ਨਸਲ ਬਰੀਡ ਆ ਤੇ ਮੈਨੂੰ ਤਾਂ ਪਹਿਲੇ ਸੂਏ ਕਿਸੇ ਤਰ੍ਹਾਂ ਦਾ ਉਹ ਤਾਂ ਔਲ ਛੋਲ ਹੈ ਨਹੀਂ ਵੀ ਬੱਚਾ ਝੱਲਿਆ ਜਾਂ ਨਾ ਝੱਲਿਆ, ਹਨਾ।
ਐ ਰੂੰ ਵਰਗੀ, ਗਾਂ ਵਰਗੀ ਆ ਜੀ। ਹਾਂ, ਨਹੀਂ ਨਹੀਂ ਨਹੀਂ, ਉਹ ਤੇ ਇਦਾਂ ਹੀ ਭਾਵੇਂ ਥੱਲੇ ਬਹਿ ਜਾਓ, ਉਹਨੇ ਕੀ ਆਖਣਾ।
ਠੀਕ ਆ।
ਹਾਂਜੀ,
ਲਓ ਵੀ ਇੱਕ ਵਾਰੀ ਝੋਟੀ ਦੀ ਪੂਰੀ ਸਟਰਕਚਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਇਸ ਵਕਤ ਦੁੱਧ ਠੰਡਾ ਕਰਕੇ ਇਹਦੇ ਥੱਲੇ ਮੌਜੂਦ। ਬਖਾਲਾ ਕਰਾਉਣ ਨੂੰ ਜਿਵੇਂ ਪਹਿਲਾਂ ਵੀ ਆਪਾਂ ਗੱਲਬਾਤ ਕੀਤੀ, ਬਖਾਲਾ ਵੀਰਾਂ ਦਾ ਵੀ ਭਾਵੇਂ ਕੋਈ ਝੱਗ ਸਮੇਤ ਕੋਈ ਪੰਦਰਾਂ ਚੌਦਾਂ ਦਾ ਹੀ ਕਰਦੀ ਹੈ ਬਾਲਟੀ ਦੇ ਵਿੱਚ, ਭਾਂਡੇ ਦੇ ਵਿੱਚ। ਤੇ ਬਾਕੀ ਹਾਈਟ ਲੈਂਥ ਬਹੁਤ ਸੋਹਣੀ ਹੈ, ਛੋਟੀ ਸਿੰਗੀ ਦੇ ਵਿੱਚ ਆ, ਚੰਗਾ ਸੋਹਣਾ ਪਿੱਠ ਪੁੱਠਾ। ਅੱਛਾ ਸਰਵਣ ਵੀਰੇ, ਇਹਦੀ ਮਦਰ ਦੀ ਗੱਲ ਕਰ ਲਈਏ, ਮਦਰ ਵੀ ਆਪਣੇ ਕੋਲ ਹੀ ਸੀ ਇਹਦੀ?
ਇਹਦੀ ਮਦਰ ਨਾ ਆਪਣੇ ਕੋਲ ਹੀ, ਉਹ ਨਾ ਹਰਿਆਣੇ ਦੇ ਵਿੱਚੋਂ ਕੱਟੀ ਆਈ ਸੀ ਮੱਝ ਦੇ ਮਗਰ, ਉਹ ਆਪਾਂ ਲੈ ਕੇ ਪਾਲੀ ਸੀ।
ਆ ਆ ਠੀਕ ਆ,
ਉਹ ਇਹ ਪਹਿਲੇ ਸੂਏ ਦੀ ਇੱਕ ਹੋਰ ਆ, ਦੂਜੇ ਸੂਏ ਦਾ ਕੱਟਾ ਹੈ।
ਠੀਕ ਆ ਜੀ,
ਤੀਜੇ ਸੂਏ ਉਹ ਵੇਚੀ ਆ, ਕੈਰੋਂ ਦੇ ਵੀਰ ਆ ਜਿੰਨਾ ਖੜੀ ਆ।
ਠੀਕ ਆ ਜੀ।
ਉੱਨੀ ਕਿਲੋ ਦੁੱਧ ਦੀ ਉਹਨੂੰ ਮੈਂ ਗਰੰਟੀ ਦਿੱਤੀ ਸੀ ਕਿ ਜੇ ਉੱਨੀ ਕਿਲੋ ਦੁੱਧ ਨਾ ਦੇਵੇ ਮੱਝ ਮੇਰੇ ਘਰੇ ਆਪਦੇ ਪੈਸੇ ਲੈ ਜਾਓ।
ਆ ਹੂੰ ਹੂੰ ਹੂੰ
ਉਹ ਵੀਰਾਂ ਕੋਲ ਅਜੇ ਵੀ ਆਪਣੀ ਮੱਝ ਬੱਝੀ, ਆਪਦੇ ਕੋਲੋਂ ਫੋਨ ਆਉਣ ਵੀ ਆਪਣੇ ਕੋਲ ਨੰਬਰ ਹੈਗਾ, ਅਜੇ ਵੀ ਉਹ ਆਂਦੇ ਕਿ ਇੱਕੀ ਬਾਈ ਕਿਲੋ ਦੇ ਸਾਡੇ ਕੋਲ ਗਈ ਹੈ।
ਠੀਕ ਆ। ਵੀ ਚੰਗੀ ਮਦਰ ਮਿਲਕ ਰਿਕਾਰਡ ਸੀਗਾ, ਕੋਈ ਉੱਨੀ ਤੋਂ ਤੁਹਾਡੇ ਕੋਲੋਂ ਗਈ ਆ ਕਿ ਵੀਹ ਇੱਕੀ ਵੀਹ ਇੱਕੀ ਚਵਾ ਰਹੀ ਆ।
ਹਾਂਜੀ ਹਾਂ ਹਾਂ, ਇਹ ਵੀਹ ਕੀ ਕਰਨ ਦੀ। ਹਾਂ ਹਾਂਜੀ,
ਠੀਕ ਆ। ਲਓ ਵੀ ਇੱਕ ਵਾਰੀ ਝੋਟੀ ਵਾਲਾ ਫੇਰ ਆਪਾਂ ਆਉਣੇ ਆ, ਠੀਕ ਆ ਜੀ। ਸਰਵਣ ਵੀਰੇ, ਨਾਲ ਦੀ ਨਾਲ ਇਹਨੂੰ ਖੋਲ ਕੇ ਆਪਾਂ ਇੱਕ ਵਾਰੀ ਭੈਣ ਭਰਾਵਾਂ ਦੇ ਮਾੜਾ ਸਾਹਮਣੇ ਪੇਸ਼ ਕਰ ਦਈਏ। ਬਹੁਤ ਵਧੀਆ ਚੰਗੀ ਹਾਈਟ ਕੱਦ ਦੇ ਵਿੱਚ ਇੱਕ ਵਾਰੀ ਤੋੜ ਕੇ ਦਿਖਾਉਣੇ ਆ ਦੋਸਤੋ। ਚੱਡੇ ਲੇਵੇ ਤੋਂ ਇੱਕ ਵਾਰੀ ਤੁਸੀਂ ਬਣਤਰ ਤੋਂ ਜੱਜਮੈਂਟ ਕਰ ਜਾਓਗੇ। ਬਹੁਤ ਸੋਹਣਾ ਵਿਖਾਲਾ, ਲੇਵਟੀ ਆਰਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਹੈ, ਠੀਕ ਆ ਜੀ। ਸੋ ਕਾਫੀ ਸੋਹਣੀ ਸਪੇਸ ਗੈਪ ਦੇ ਉੱਪਰ ਥਣ ਲੱਗਾ, ਮੁੱਠੀ ਮੁੱਠੀ ਥਣ ਆ ਝੋਟੀ ਨੂੰ।
ਇਹਨੂੰ ਇਹਨੂੰ ਲੈ
ਬਾਕੀ ਇਧਰ ਤੁਹਾਨੂੰ ਬਾਹਰ ਕੱਢ ਕੇ ਆਪਾਂ ਤੋੜ ਕੇ ਦਿਖਾਉਣੇ ਆ। ਇੱਧਰ ਕਰਿਓ ਮਾੜੀ ਜੀ ਚੈਕਿੰਗ।
ਸਹੀ ਹੈ, ਸਹੀ ਹੈ।
ਆ ਤੋੜ ਦੋ, ਤੋੜ ਦੋ, ਅੱਗੇ ਤੋੜ ਦੋ। ਆ ਲਿਆਓ ਮੋੜ ਦੋ। ਠੀਕ ਆ ਜੀ।
ਲੈ ਲੈ ਬੰਦੇ।
ਠੀਕ ਹੈ ਜੀ, ਲਿਆਓ, ਕੋਈ ਗੱਲ ਨਹੀਂ, ਲਿਆਓ। ਅੱਛਾ ਸਰਵਣ ਵੀਰੇ, ਇਹਦੀ ਡਿਮਾਂਡ ਕੀ ਕਰਾਂਗੇ ਮੁੱਲ ਝੋਟੀ ਦਾ?
ਮੁੱਲ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਇੱਕ ਤੀਹ।
ਹਾਂਜੀ।
ਠੀਕ ਆ।
ਦੂਸਰੀ ਗੱਲ ਇਹ ਆ ਵੀਰ ਜੀ, ਇਹ ਨਾ ਆਪਾਂ ਕੱਟੀ ਮੱਝ ਕੀਤੀ ਪਹਾੜੇ ਤੇ, ਅੱਗੇ ਵੰਡ ਪਾਓ ਤੇ ਥੱਲੇ ਬਹਿ ਕੇ ਚੋਲੋ, ਕੋਈ ਵੀ ਛੜਾ ਨਹੀਂ ਆ, ਕੋਈ ਕਿਸੇ ਰਕਮ ਦੀ ਨਹੀਂ ਆ, ਸਿਰਫ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਮੱਝ ਪਸਮ ਪੈਂਦੀ ਆ।
ਅੱਛਾ ਜੀ। ਹਾਂ। ਹੂੰ ਹੂੰ ਹੂੰ, ਹੂੰ ਠੀਕ ਆ।
ਹਾਂਜੀ, ਜੇ ਕੋਈ ਵੀਰ ਭਰਾ ਆਪਾਂ ਨੂੰ ਕੱਟੀ ਲਾਉਣਾ ਆਖੇ ਕਿ ਅਸੀਂ ਕੱਟੀ ਲਾਉਣੇ ਆ, ਜੇ ਕੋਈ ਆਖੇ ਕਿ ਠੀਕ ਹੈ, ਕਈ ਬੱਚੇ ਨਾਲ ਨਹੀਂ ਖੜਦੇ, ਇਹ ਆਪਾਂ ਪੰਦਰਾਂ ਹਜ਼ਾਰ ਦੀ ਕੱਟੀ ਲਾ ਲਾਂਗੇ।
ਹਾਂਜੀ ਹਾਂਜੀ ਬਿਲਕੁਲ। ਹਾਂ ਹਾਂ ਹਾਂ, ਵੀ ਜਿੱਥੇ ਕਿ ਸੌਦਾ ਹੁੰਦਾ ਆਪਣਾ ਇੱਕ ਤੀਹ ਦੇ ਵਿੱਚੋਂ ਜਿੱਥੇ, ਹਾਂ।
ਹਾਂ, ਜਿੱਥੇ ਸੌਦਾ ਆਪਣਾ ਹੋਊਗਾ ਭੈਣ ਭਰਾ ਨਾਲ, ਉੱਥੇ ਆਪਾਂ ਪੰਦਰਾਂ ਹਜ਼ਾਰ ਦੀ ਕੱਟੀ ਲਾ ਲਾਂਗੇ।
ਠੀਕ ਆ। ਇੱਕ ਵਾਰੀ ਕੱਟੀ ਆਪਾਂ ਤੁਹਾਨੂੰ ਫਿਰ ਦਿਖਾ ਦਿੰਨੇ ਆ।
ਹਾਂਜੀ,
ਦੋ ਕੰਡੀਸ਼ਨ ਆ, ਠੀਕ ਆ ਜੀ। ਵੀਰਾਂ ਦਾ ਵੀ ਆਪਾਂ ਪਹਾੜੇ ਤੇ, ਕਿਉਂਕਿ ਮਾਲ ਪਹਿਲਾਂ ਵੀ ਜਿਹੜਾ ਪਹਾੜੇ ਦੇ ਵੀਰੋਂ ਨਹੀਂ, ਜਦੋਂ ਜੰਮਦੇ ਸਾਰੇ, ਜਦੋਂ ਬੱਚਾ ਬੋਰਨ ਹੁੰਦਾ, ਠੀਕ ਆ ਜੀ, ਸੁੰਦੀ ਆ, ਡਿਲੀਵਰੀ ਹੁੰਦੀ ਹੈ ਪਸ਼ੂ ਦੀ, ਤੇ ਪਹਾੜੇ ਤੇ ਕਰ ਦਿੰਦੇ ਆ, ਠੀਕ ਆ। ਤੇ ਆਹ ਬੱਚਾ ਜੇ ਫੀਮੇਲ ਕਾਫ ਆ, ਕਿਸੇ ਭਰਾ ਨੇ ਛੱਡ ਕੇ ਜਾਣਾ, ਠੀਕ ਆ ਜੀ, ਤੇ ਜਿੱਥੇ ਵੀ ਕਿਸੇ ਭਰਾ ਦੀ ਸੈਟਿੰਗ ਬੈਠੂਗੀ, ਇੱਕ ਲੱਖ ਤੀਹ ਹਜ਼ਾਰ ਦੀ ਡਿਮਾਂਡ ਆ, ਤੇ ਜਿੰਨੇ ਤੇ ਰੇਟ ਤੇ ਬਿਲਕੁਲ ਸੈਟਿੰਗ ਬੈਠੂਗੀ ਉਹਨੇ ਦੇ ਵਿੱਚੋਂ ਮਾਈਨਸ ਹੋ ਜਾਊਗਾ। ਕੋਈ ਪੰਦਰਾਂ ਹਜ਼ਾਰ ਦੀ ਕੱਟੀ ਵੀਰ ਕੋਈ ਘਟਾ ਸਕਦਾ, ਛੱਡ ਕੇ ਜਾਣਾ ਚਾਹੁੰਦਾ, ਠੀਕ ਆ ਜੀ, ਤੇ ਉਹ ਕੱਟੀ ਜਾਊਗੀ ਉਨੀ ਰਕਮ ਦੇ ਵਿੱਚੋਂ, ਠੀਕ ਆ। ਝੋਟੀ ਤੁਸੀਂ ਦੇਖ ਲਈ ਆ, ਇਧਰੋਂ ਸਪੇਸ ਗੈਪ ਤੁਹਾਨੂੰ ਆਪਾਂ ਚੰਗੀ ਤਸੱਲੀ ਨਾਲ ਦਿਖਾ ਦਿੱਤਾ, ਠੀਕ ਆ। ਅੱਗੋਂ ਜਿਹੜੇ ਵੀਰ ਨੂੰ ਜਚੂਗੀ ਤੁਸੀਂ ਗੱਲਬਾਤ ਕਰ ਲਿਓ, ਸੌਦਾ ਕਰ ਲਿਓ। ਇੱਕ ਲੱਖ ਤੀਹ ਹਜ਼ਾਰ ਇਸ ਝੋਟੀ ਦੀ ਡਿਮਾਂਡ ਰਹੂਗੀ, ਠੀਕ ਆ ਜੀ। ਉਹਦੇ ਵਿੱਚੋਂ ਮੌਕੇ ਤੇ ਜਿੱਥੇ ਵੀ ਕਿਸੇ ਭਰਾ ਦੀ ਸੈਟਿੰਗ ਪੈਂਦੀ ਹੈ, ਗੱਲਬਾਤ ਕਰ ਲਿਓ, ਉਹਦੇ ਵਿੱਚੋਂ ਮਾਈਨਸ ਵੀ ਹੋ ਜਾਊਗੀ। ਜੇਕਰ ਕਿਸੇ ਭਰਾ ਨੇ ਨਹੀਂ ਛੱਡਣੀ ਕਿ ਤੁਸੀਂ ਲੈ ਕੇ ਵੀ ਕੱਟੀ ਜਾ ਸਕਦੇ ਜੀ। ਸੋ ਬਹੁਤ ਵਧੀਆ ਚੰਗੇ ਸੀਮਨ ਰਿਕਾਰਡ ਦੀ ਜਿਹੜੀ ਦੋਸਤੋ ਕੱਟੀ ਆ ਮਗਰ। ਇੱਧਰ ਸਰਵਣ ਬਾਈ ਆਪਣੇ ਕੋਲ ਇੱਕ ਵੈੜ ਜਿਹੜੀ ਆ ਵੀ ਸੇਲ ਕਰਦੇ ਪਏ ਆ, ਇਹਦਾ ਸੂਆ ਕਿਵੇਂ ਆ?
ਇਹ ਦੂਜਾ ਸੂਆ ਵੀਰ ਜੀ।
ਦੂਸਰਾ ਸੂਆ।
ਹਾਂਜੀ, ਇਹਨੂੰ ਅੱਜ ਦਸ ਤੋਂ ਪੰਦਰਾਂ ਦਿਨ ਹੋਏ ਜੀ।
ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਜੀ? ਲਓ ਵੀ ਦਸਾਂ ਤੋਂ ਪੰਦਰਾਂ ਦਿਨਾਂ ਦੀ ਇਹ ਸੂਈ ਆ, ਦੂਜਾ ਸੂਆ। ਤੇ ਅੱਜ ਇਹਦੇ ਥੱਲੇ ਹੁਣ ਮੌਕੇ ਤੇ ਕਿੰਨਾ ਦੁੱਧ ਆਪਾਂ ਚਵਾ ਦਾਂਗੇ?
ਇਹਦੇ ਥੱਲੇ ਜਿਹੜਾ ਠੰਡਾ ਲੀਟਰ ਵਾਲਾ ਉਹ ਤੇ ਹੈਗਾ ਉੱਨੀ ਲੀਟਰ, ਉਦਾਂ ਭਾਵੇਂ ਆਪਾਂ ਬਾਈ ਦਾ ਵੀ ਵੇਚ ਸਕਦੇ, ਪਰ ਨਹੀਂ, ਜੋ ਸੱਚ ਉਹ ਦੱਸਾਂਗੇ।
ਹਾਂਜੀ ਠੀਕ ਹੈ, ਠੀਕ ਆ,
ਹਾਂਜੀ, ਉੱਨੀ ਲੀਟਰ ਦੀ ਭਾਵੇਂ ਕੋਈ ਭਰਾ ਧਾਰ ਬਣਾ ਮਾਰੇ।
ਠੀਕ। ਇਸ ਵਕਤ ਉੱਨੀ ਲੀਟਰ ਜਿਹੜਾ ਆਪਾਂ ਚਵਾ ਦਾਂਗੇ।
ਹਾਂ ਹਾਂ, ਉੱਨੀ ਲੀਟਰ ਦੁੱਧ ਆਪਣਾ, ਭਾਵੇਂ ਅਗਲਾ ਕੰਡਾ ਲੈ ਕੇ ਆਵੇ ਨਾਲ।
ਠੀਕ ਹੈ ਵੀਰੇ।
ਹਾਂਜੀ
ਮਗਰ ਇਹਦੇ ਵੀ ਵੱਛੀ ਆ ਗਈ ਹੈ ਨਾ, ਮਗਰ ਵੱਛੀ ਆ।
ਹਾਂਜੀ, ਬੱਚੀ ਮਗਰ ਇਹਦੇ ਵੀ ਸੈਂਸਰ ਸੀਮਨ ਦੀ ਬੱਚੀ ਹੈ।
ਠੀਕ ਹੈ ਜੀ।
ਹਾਂਜੀ,
ਉਹ ਵੀ ਮਗਰ ਵੱਛੀ ਵੀ ਬਹੁਤ ਚੰਗੇ ਸੀਮਨ ਦੀ ਆ, ਠੀਕ ਆ ਜੀ। ਤੇ ਇਹ ਵੀ ਆਪਾਂ ਇੱਕ ਵਾਰ ਤੁਹਾਨੂੰ ਖੋਲ ਕੇ ਦਿਖਾਉਣੇ ਆ। ਉੱਨੀ ਲੀਟਰ ਇਸ ਵੈੜ ਦੇ ਥੱਲੇ ਇਸ ਵਕਤ ਦੁੱਧ ਮੌਕੇ ਤੇ ਮੌਜੂਦ, ਅੱਜ ਪੰਦਰਾਂ ਕੁ ਦਿਨਾਂ ਦੀ ਸੂਈ ਆ।
ਉਦਾਂ ਸੀਲ ਠੰਡੀ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ।
ਬਾਕੀ ਸੀਲ ਸਲੱਗ ਤੇ ਥਣ ਹੱਥੀ ਮੁੱਠੀ ਵਾਲਾ ਕਰੋ ਚੈੱਕ ਜੀ। ਠੀਕ ਆ, ਲਿਆਓ ਜੀ ਸ਼ਾਹ ਜੀ, ਇਹ ਵੀ ਤੋਰ ਤੋਰ ਦਿਆ ਜੀ। ਠੀਕ ਆ ਜੀ। ਸੋ ਪੰਦਰਾਂ ਕੁ ਦਿਨਾਂ ਦੀ ਸੂਈ, ਦੂਜਾ ਸੂਆ, ਰੰਗ ਪ੍ਰਿੰਟ ਫੈਸ਼ਨ ਪੂਸ਼ਨ ਵੱਛੀ ਦਾ ਬਹੁਤ ਵਧੀਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬੋਦੀ ਵਾਲੀ ਵੱਛੀ ਆ, ਛੋਟਾ ਕੰਨ, ਦੂਜਾ ਸੂਆ ਸੂਈ, ਮਗਰ ਵੀ ਵੱਛੀ।
ਆ ਮੋੜ ਦੋ, ਘੁਮਾ ਲਓ।
ਨਾਤਾਂ ਦੇ ਇਹਦਾ।
ਲਓ ਜੀ, ਇਹ ਵਹਿੜ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਈ ਆ। ਇਹਦਾ ਬੱਚਾ ਆ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ, ਵੱਛੀ ਆ ਮਗਰ, ਠੀਕ ਆ ਜੀ। ਸੋ ਚੰਗੇ ਸੀਮਨ ਦੀ ਮਗਰ ਆ ਵੱਛੀ ਆ। ਸੋ ਪੰਦਰਾਂ ਕੁ ਦਿਨਾਂ ਦਾ ਬੱਚਾ, ਠੀਕ ਆ। ਸੋ ਚੰਗੀ ਵੱਛੀ ਆ ਮਗਰ, ਮੇਰਾ ਭਰਾ ਕੋਈ ਖਰੀਦਦਾਰੀ ਕਰੂਗਾ, ਠੀਕ ਆ ਜੀ, ਨਾਲ ਵੱਛੀ ਆ। ਚਲੋ ਵਾਧੇ ਬੰਦਾ ਪਸ਼ੂ ਕੋਈ ਇਹ ਵੀ ਤਿਆਰ ਹੋ ਜਾਊਗਾ ਨਾਲ। ਤੇ ਇਹਦਾ ਸਰਵਣ ਭਾਈ ਕੀ ਮੁੱਲ ਰਹੂਗਾ ਵਹਿੜ ਦਾ ਅੱਜ?
ਇਹਦਾ ਮੁੱਲ ਵੀਰ ਜੀ ਸੱਤਰ ਹਜ਼ਾਰ ਰੁਪਇਆ। ਹਾਂ ਨਾ।
ਹਾਂ ਨਾ।
ਹਾਂ, ਉਹਦੇ ਜੋ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਠੀਕ ਹੈ ਵੀ ਸੱਤਰ ਚੋਂ।
ਹਾਂਜੀ।
ਠੀਕ ਹੈ ਜੀ। ਲਓ ਵੀ ਸੱਤਰ ਹਜ਼ਾਰ ਇਹਦਾ ਮੁੱਲ ਆ, ਠੀਕ ਹੈ ਜੀ। ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋਊਗਾ ਲਾਜ਼ਮੀ, ਠੀਕ ਹੈ ਜੀ। ਜਿੱਥੇ ਕਿਸੇ ਭਰਾ ਦੀ ਤਹਿ ਪੈਂਦੀ ਤੁਸੀਂ ਬਿਠਾ ਲਿਆ ਜੇ। ਉੱਨੀ ਕਿਲੋ ਦੁੱਧ, ਬਾਕੀ ਹੋਰ ਵੀ ਵੱਧ ਜਾਊਗੀ ਦੁੱਧ, ਹਨਾ?
ਹਾਂ, ਦੁੱਧ ਦੇ ਵੱਧ ਜੂਗੀ।
ਹਾਂ,
ਦੁੱਧ ਤੇ ਹੁਣ ਚਾਰ ਬੰਦ ਕੀਤਾ, ਪਹਿਲਾਂ ਜ਼ਿਆਦਾ ਸੀ।
ਠੀਕ ਆ।
ਚਾਰ ਬੰਦ ਕਰਕੇ ਹੁਣ ਪੱਠਾ ਵਾਧੂ ਹਰਾ, ਉਹਦਾ ਕਰਕੇ ਹੁਣ ਥੋੜਾ ਜਿਹਾ ਚਾਰ ਬੰਦ ਕਰਨਾ ਘਟੀ।
ਆਹ ਠੀਕ ਹੈ ਵੀਰੇ।
ਹਾਂ, ਪਹਿਲਾਂ ਦੁੱਧ ਤੇ ਪੱਚੀ ਤੱਕ ਗਈ ਹੈ।
ਠੀਕ ਹੈ।
ਹਾਂ।
ਲਓ ਵੀ ਇਸ ਵਕਤ ਜਿਹੜਾ ਦੁੱਧ ਆ, ਠੀਕ ਆ ਜੀ, ਉੱਨੀ ਕਿਲੋ ਦੇ ਹਿਸਾਬ ਨਾਲ ਮੇਰਾ ਭਰਾ ਕੋਈ ਸੌਦਾ ਕਰ ਲਵੇ ਤੇ ਸੱਤਰ ਹਜ਼ਾਰ ਤੇ ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ ਖੁੱਲਾ ਡੁੱਲਾ, ਠੀਕ ਆ ਜੀ। ਇੱਕ ਵਾਰੀ ਇੱਧਰ ਹਿਲਾ ਦਿਓ ਪਿੱਛੋਂ ਵੀਰ, ਦਿਖਾ ਦਈਏ ਬੈਕ ਸਾਈਡ ਤੋਂ ਫਿਰ, ਠੀਕ ਆ ਜੀ। ਸੋ ਚਾਰੇ ਥਾਂ ਨਾਲ ਸੋਹਣੀ ਸਪੇਸ ਗੈਪ ਤੇ ਕੋਈ ਪੰਜਵੀਂ ਫੁੱਟ ਨਾਲ ਨਹੀਂ ਹੈਗੀ। ਆਹ ਵੇਖੋ ਜੀ, ਠੀਕ ਆ ਜੀ। ਸੋ ਚਾਰੇ ਥਾਂ ਬਹੁਤ ਵਧੀਆ, ਠੀਕ ਆ ਜੀ। ਇਹ ਅੱਜ ਦੋ ਐਨੀਮਲ ਵਿਕਾਊ ਆ, ਠੀਕ ਆ ਜੀ, ਵੀਰ ਉਹਨਾਂ ਦੇ ਕੋਲ। ਇੱਕ ਝੋਟੀ ਤੁਹਾਨੂੰ ਦਿਖਾਤੀ ਆਪਾਂ ਮੋਹਰਾ ਬਰੀਡ ਦੀ, ਬਿਲਕੁਲ ਜੁਵਰਾਜ ਸਾਨ ਦੀ। ਸੋ ਚੰਗੀ ਝੋਟੀ ਆ ਤੇ ਮਗਰ ਕੱਟੀ ਬਹੁਤ ਫੀਮੇਲ ਕਾਫ, ਉਹ ਵੀ ਬਹੁਤ ਸਟੈਂਡਰਡ ਦੀ ਆ ਕੱਟੀ ਮਗਰ। ਇਹ ਅੱਜ ਦੋਨੋਂ ਨਗ ਜਿਹੜੇ ਵੀਰ ਹੁਣੀ ਸੇਲ ਕਰਦੇ ਆ, ਠੀਕ ਆ ਜੀ। ਜਿਹੜਾ ਪਸ਼ੂ ਕਿਸੇ ਵੀਰ ਨੂੰ ਪਸੰਦ ਆਉਂਦਾ, ਇੱਥੇ ਆਣ ਕੇ ਚਾਹੇ ਵੀਡੀਓ ਕਾਲ ਤੇ ਆਪਣੀ ਤਸੱਲੀ ਕਰਕੇ ਹੱਕ ਸਮਝ ਕੇ ਤਸੱਲੀ ਕਰ ਸਕਦੇ ਜੇ। ਤੇ ਇੱਕ ਸਰਵਣ ਵੀਰੇ ਆਪਣੇ ਨੰਬਰ ਜਿਹੜੇ ਜ਼ਰੂਰ ਕਰ ਦਿਓ।
ਨੰਬਰ ਹੈਗਾ ਚੁਰਾਨਵੇਂ ਛੇ ਅਠੱਤੀ ਵੀਹ ਅੱਠ ਸੌ ਤਿੰਨ। ਇੱਕ ਨੰਬਰ ਹੈਗਾ ਬਿਆਸੀ ਛੇ ਅਠਤਾਲੀ ਜ਼ੀਰੋ ਜ਼ੀਰੋ ਇੱਕ ਅੱਸੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਨੰਬਰ ਕਿਸਾਨ ਵੀਰੋ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਤੁਸੀਂ ਗੱਲਬਾਤ ਕਰੋ, ਕਾਲ ਕਰੋ। ਇੱਥੇ ਵਿਜ਼ਿਟ ਕਰਨੀ ਆ ਤੇ ਤੁਸੀਂ ਸਿੱਧਾ ਪੱਟੀ ਮੋੜ ਥਾਣੀ ਵੀ ਵਿਜ਼ਿਟ ਕਰ ਸਕਦੇ ਜੀ, ਠੀਕ ਆ ਜੀ। ਚੀਮਾ ਬਰਵਾਲਾ ਦੁੱਬਲੀ ਤੋਂ ਹੁੰਦੇ ਹੋਏ ਬਿਲਕੁਲ ਕੋਟਬੁੱਢਾ ਤੇ ਤੂਤ ਭੰਗਾਲੇ ਪਿੰਡ, ਇਹ ਸੜਕ ਸਿੱਧੀ ਅੱਗੇ ਖੇਮਕਰਨ ਨੂੰ ਜਾਂਦੀ ਆ। ਸੋ ਆਣ ਕੇ ਤਸੱਲੀ ਕਰ ਲਓ, ਠੀਕ ਆ ਜੀ। ਮਾਲ ਤਕਰੀਬਨ ਜਦੋਂ ਵੀ ਕੋਈ ਤਿਆਰੀ ਤੇ ਹੁੰਦਾ ਜਾਂ ਸੇਲ ਕਰਨਾ ਹੁੰਦਾ ਤੇ ਵੀਰੋ ਨੇ ਸੇਲ ਕਰਦੇ ਆ, ਬਿਲਕੁਲ ਸਾਰੇ ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਕਰਕੇ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।